ਰਾਖ ਲਿਆ ਬਿਖੇ ਜੀਉ ਦੇਉ ਆਪਣਾ ਨਾਉ ਰਹਾਉ। ਜਾਂ ਤੇ ਨਾਈ ਕੋ ਸੁਖੀ ਤਾਂ ਕੈ ਪਾਛੈ ਜਾਓ, ਛੋੜ ਜਾਈ ਜੋ ਸਗਲ ਕੋ ਫਿਰ ਫਿਰ ਲਪਟਾਓ। ਕਰੋ ਕਿਰਪਾ ਕਰਨਾ ਪਤੇ ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਉ। ਕਰੋ ਕਿਰਪਾ ਕਰਨਾ ਪਤੇ ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗੀ ਜਨੋ, ਆਪ ਵਡਭਾਗੀਓ, ਬਹੁਤ ਹੀ ਵੱਡੇ ਭਾਗਾਂ ਵਾਲੇ ਜੋ ਰੋਜ਼ਾਨਾ ਨਿਤ ਨੇਮ ਅਨੁਸਾਰ ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਰਬ ਕਲਾਣ ਦੇ ਮਾਲਕ ਰੱਬੀ ਨੂਰ ਇਲਾਹੀ ਜੋਤ ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਨ ਸਤਿਗੁਰੂ, ਨੇ ਓਟਿਆਂ ਦੀ ਓਟ, ਨੇ ਆਸਣਾਂ ਦੇ ਆਸਰੇ, ਨੇ ਗੱਤਿਆਂ ਦੀ ਗੱਤ, ਨੇ ਪੱਤਿਆਂ ਦੀ ਪੱਤ, ਨੇ ਧਿਰਿਆਂ ਦੀ ਧਿਰ, ਚਵਰ ਤਖਤ ਚਵਰ ਛਤਰ ਤਖਤ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀ, ਆਓ ਅਨਮੋਲ ਸਮਾਂ ਅਨਮੋਲ ਸਵਾਸਾਂ ਨੂੰ ਸਫਲ ਬਣਾਈਏ। ਦਸ਼ਮੇਸ਼ ਪਿਤਾ ਦਾ ਬਖਸ਼ਿਆ ਨਾਰਾ ਕਰੋ ਬੁਲੰਦ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ। ਸੂਹੀ ਮਹਲਾ ਪੰਜਵਾਂ ਸੂਹੀ ਰਾਗ ਮਹਲਾ ਕਹਿੰਦੇ ਨੇ ਸ੍ਰੀ ਯੂਨੀਵਰਸਿਟੀ ਪੰਜਵਾਂ ਪੰਜਵੇਂ ਪਾਤਸ਼ਾਹ ਜੀ। ਸੱਤ ਸੌ ਪੰਤਾਲੀ ਅੰਗ ਦੇ ਉੱਤੇ ਇਹ ਸ਼ਬਦ ਆਪ ਜੀ ਨੇ ਸਰਵਣ ਕੀਤਾ। ਇੱਕ ਇੱਕ ਸ਼ਬਦ ਹਰ ਇੱਕ ਦੀ ਕਹਾਣੀ ਤੇ ਹਰ ਇੱਕ ਦਾ ਸ਼ਬਦ ਦਾ ਸਾਨੂੰ ਮੈਸੇਜ ਵੱਖੋ ਵੱਖਰਾ ਆਉਂਦਾ ਜੇ ਧਿਆਨ ਦੇ ਨਾਲ ਪੜ੍ਹੀਏ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਕਹਿੰਦੇ ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਉ। ਧਿਆਨ ਦੇਣਾ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹੀਦੀ ਜਿਨ੍ਹਾਂ ਦੀ ਸਭ ਤੋਂ ਪਹਿਲਾਂ ਇਤਿਹਾਸ ਦੇ ਉੱਤੇ ਹੋਈ ਹੈ, ਉਹਨਾਂ ਦਾ ਦਰਗਾਹੀ ਇਲਾਹੀ ਸੱਚਖੰਡੀ ਹੁਕਮਨਾਮਾ ਆਇਆ ਹੈ। ਸਤਿਗੁਰੂ ਜੀ ਕਹਿੰਦੇ, ਜਿਨ ਮੋਹੇ ਬ੍ਰਹਮੰਡ ਖੰਡ। ਕਹਿੰਦੇ ਜਿਹੜੀ ਮਾਇਆ ਨੇ ਇਹ ਭਾਰਤ ਦੇਸ਼ ਨੂੰ, ਦੇਸਾਂ ਵਿਦੇਸ਼ਾਂ ਨੂੰ, ਸਾਰਿਆਂ ਨੂੰ ਆਪਣੀ ਜਕੜ ਦੇ ਵਿੱਚ ਲਿਆ ਹੋਇਆ। ਹੁਣ ਸਵਾਲ ਉੱਠ ਖੜਦਾ ਵੀ ਇਹ ਮਾਇਆ ਕੀ ਚੀਜ਼ ਹੈ? ਵੀ ਮਾਇਆ ਜਿਹੜੀ ਪੈਸੇ ਆ ਉਹੀ ਮਾਇਆ। ਆਪਾਂ ਗੱਲ ਮੁਕਾ ਦਿੰਦੇ ਆ ਵੀ ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾਂ, ਭਜਨ ਬੰਦਗੀ ਤੋਂ ਬਿਨਾਂ ਜੋ ਵੀ ਪਰਮਾਤਮਾ ਨੇ ਸਾਜੀ ਇਹ ਸਾਰੀ ਮਾਇਆ ਹੀ ਮਾਇਆ, ਸੂਈ ਤੋਂ ਲੈ ਕੇ ਜਹਾਜ਼ ਤੱਕ, ਜਿਹਦੇ ਉੱਤੇ ਬੰਦੇ ਦਾ ਮਨ ਬੇਈਮਾਨ ਹੋ ਜਾਂਦਾ। ਧਿਆਨ ਦੇਣਾ, ਇਹ ਸਾਰੀ ਮਾਇਆ ਦਾ ਜਿਹੜਾ ਮੁੱਢ ਹੈ, ਤੇ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਸਾਨੂੰ ਫਰਮਾਨ ਕਰਦੇ ਨੇ ਕਿ ਆਪਾਂ ਕਹਿ ਦਿੰਦੇ ਆ ਕਿ ਜਿਹੜਾ ਇਹ ਕਾਮ ਹੈ ਇਸ ਨੂੰ ਖਤਮ ਕਰ ਦਈਏ। ਧਿਆਨ ਦੇਣਾ ਸਾਧ ਸੰਗਤ, ਤੇ ਜਿਹੜਾ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਈ ਮੇਵ, ਇਸ ਗੱਲ ਦਾ ਸੰਤ ਮਸਕੀਨ ਜੀ ਕਹਿੰਦੇ ਜਿਹਨੇ ਇਸ ਗੱਲ ਦਾ ਫੁਰਨਾ ਫੁਰਿਆ, ਖਤਮ ਕਰਨਾ ਚਾਹਿਆ, ਹੇ ਇਨਸਾਨ, ਹੇ ਜਗਿਆਸੂ, ਇਹ ਦੁਨੀਆ ਖਤਮ ਹੋ ਜਾਵੇਗੀ। ਇਹਦੇ ਨਾਲ ਹੀ ਸਾਰੀ ਕਬੀਲਦਾਰੀ ਚੱਲਦੀ ਹੈ, ਇਹਦੇ ਨਾਲ ਹੀ ਸਾਡਾ ਘਰ ਚੱਲਦਾ, ਇਹਦੇ ਨਾਲ ਹੀ ਸਾਡੀ ਅੱਗੇ ਬੇਲ ਵੱਧਦੀ ਹੈ। ਇਸੇ ਤਰ੍ਹਾਂ ਇੱਕ ਉਦਾਹਰਨਾਂ ਤੌਰ ਤੇ ਆਪ ਜੀ ਦੇ ਨਾਲ ਮੈਂ ਸਾਂਝੀ ਕਰਦੇ ਹਾਂ। ਜਿਵੇਂ ਪਾਣੀ ਹੈ ਸਾਡੀ ਜ਼ਿੰਦਗੀ, ਸਾਡਾ ਜੀਵਨ ਹੈ, ਜੇ ਤੂਫਾਨ ਬਣ ਕੇ ਆ ਜੇ ਤਾਂ ਉਹ ਨਗਰਾਂ ਨੂੰ ਤੇ ਜ਼ਮੀਨ ਨੂੰ ਖਤਮ ਕਰ ਦਿੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹੀ ਪਾਣੀ ਜੀਵਨ ਹੈ ਫਸਲ ਦਾ, ਇਹੀ ਫਸਲ ਦੇ ਉੱਤੋਂ ਦੀ ਪੈ ਜਾਵੇ ਤੇ ਸੁੱਕੇ ਨਾ, ਤੇ ਪਾਣੀ ਦੀ ਸੁਕਾਈ ਹੋਈ ਫਸਲ ਵੀ ਫਿਰ ਹਰੀ ਭਰੀ ਨਹੀਂ ਹੁੰਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਘਰਾਂ ਦੇ ਵਿੱਚ ਚੁੱਲ੍ਹੇ ਬਲਦੇ ਨੇ, ਸਿਲੰਡਰ ਬਲਦੇ ਬਲਦੇ ਨੇ, ਉਹ ਸਾਡੀ ਜ਼ਿੰਦਗੀ, ਸਾਡਾ ਜੀਵਨ ਹੈ, ਸਾਡਾ ਪੇਟ ਭਰਦਾ ਪ੍ਰਸ਼ਾਦਾ। ਉਹੀ ਅੱਗ ਭਟਕ ਜਾਵੇ ਤੇ ਸਾਰੇ ਟੱਬਰ ਨੂੰ ਤਬਾਹ ਕਰ ਦਿੰਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਸੇ ਤਰ੍ਹਾਂ ਜਿਹੜੀ ਹਵਾ ਵਗਦੀ, ਪੌਣ ਵਗਦੀ ਹੈ, ਇਹ ਸਾਡੀ ਜ਼ਿੰਦਗੀ, ਸਾਡਾ ਜੀਵਨ ਹੈ। ਤੂਫਾਨ ਦਾ ਰੂਪ ਧਾਰਨ ਕਰਦੇ ਤਾਂ ਨਗਰਾਂ ਦੇ ਨਗਰ, ਸ਼ਹਿਰਾਂ ਦੇ ਸ਼ਹਿਰ ਤਬਾਹ ਹੋ ਜਾਂਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਸੇ ਹੀ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਭਾਈ ਜਿਵੇਂ ਆਪਾਂ ਬੀਬੀਆਂ ਭੈਣਾਂ ਬੈਠੀਆਂ ਨੇ, ਜਦੋਂ ਸਬਜ਼ੀ ਬਣਾਉਂਦੀਆਂ ਨੇ, ਸਬਜ਼ੀ ਦੇ ਵਿੱਚ ਨੂਨ ਮਿਰਚ ਮਸਾਲਾ ਪੈ ਜੇ ਤੇ ਸਾਰਾ ਟੱਬਰ ਖਾਂਦਾ, ਤੇ ਜੇ ਉਹਦੇ ਵਿੱਚ ਨਿਮਕ ਜਾਂ ਮਿਰਚਾਂ ਵੱਧ ਜਾਣ ਤੇ ਉਹ ਰੋਟੀ ਖਾਣ ਦੇ ਕਾਬਲ ਨਹੀਂ ਰਹਿੰਦੀ ਸਬਜ਼ੀ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਜੀਵਨ ਹੈ ਜਿਹੜਾ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਇਹਦੇ ਵਿੱਚੋਂ ਹੀ ਜਨਮ ਹੋਇਆ ਇਨਸਾਨ ਦਾ। ਤੇ ਸਤਿਗੁਰੂ ਜੀ ਕਹਿੰਦੇ ਇਸ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਣਾ, ਤੇ ਕੰਟਰੋਲ ਦੇ ਵਿੱਚ ਕਿਵੇਂ ਰਹਿਣਾ? ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੁੱਛੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੁੱਛੋ, ਛੱਤੀ ਮਹਾਂਪੁਰਸ਼ ਬੈਠੇ ਨੇ, ਸਾਰੇ ਇਸ ਗੱਲ ਤੇ ਮੋਹਰ ਉੱਤੇ ਲਾਉਂਦੇ ਨੇ ਕਿ ਸਤਿਗੁਰੂ ਜੀ ਕਹਿੰਦੇ ਸਭ ਤੋਂ ਵੱਡਾ ਜਿਹੜਾ ਗ੍ਰਸਤ ਧਰਮ ਹੈ, ਇਸ ਨੂੰ ਪ੍ਰਧਾਨਗੀ ਦਿੱਤੀ ਹੈ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ, ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਿਨੈ ਅੰਤ ਨ ਪਾਇਆ। ਗੱਜ ਕੇ ਆਖੋ ਸਤਨਾਮ ਸ੍ਰੀ। ਸਭ ਤੋਂ ਵੱਡਾ ਗ੍ਰਸਤੀ ਹੈ, ਕਿਉਂਕਿ ਰਾਜਾ ਰਾਜ ਭਾਗ ਛੱਡ ਜਾਵੇਗਾ, ਤਪ ਤਪੱਸਿਆ ਕਰਨ ਵਾਲਾ ਤਪੱਸਿਆ ਤੋਂ ਭੱਜ ਜਾਵੇਗਾ, ਪਰ ਇਹ ਜਿਹੜਾ ਪਹਿਲਾਂ ਕਾਮ ਤੇ ਫਿਰ ਲੋਭ ਤੇ ਫਿਰ ਮੋਹ ਦੇ ਵਿੱਚ ਇੰਨਾ ਜਕੜਿਆ ਜਾਂਦਾ ਹੈ, ਤੇ ਇਸ ਮਮਤਾ ਦੇ ਵਿੱਚ ਇਸੇ ਤੋਂ ਹੀ ਜਨਮ ਸ਼ੁਰੂ ਹੁੰਦਾ ਕਾਮ ਤੋਂ, ਫਿਰ ਆਉਂਦਾ ਕ੍ਰੋਧ, ਫਿਰ ਆਉਂਦਾ ਲੋਭ, ਫਿਰ ਆਉਂਦਾ ਮੋਹ, ਤੇ ਮੁੜ ਕੇ ਆਉਂਦਾ ਹੰਕਾਰ। ਜਿਵੇਂ ਰਾਵਣ ਨੂੰ ਖਤਮ ਕੀਤਾ ਹੰਕਾਰ ਨੇ। ਗੱਜ ਕੇ ਆਖੋ ਸਤਨਾਮ ਸ੍ਰੀ। ਲੇਕਿਨ ਜੇ ਇਹ ਪੰਜੇ ਧਿਆਨ ਦੇਣਾ, ਜੇ ਇਹ ਪੰਜੇ ਸਾਡੇ ਵੱਸ ਦੇ ਵਿੱਚ ਨੇ ਗੁਰੂ ਦੀ ਕਿਰਪਾ ਦੇ ਨਾਲ, ਉਹਦੀ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ। ਇਸ ਪੰਜਾਂ ਬਿਨਾਂ ਸ੍ਰਿਸ਼ਟੀ ਨਹੀਂ ਚੱਲਦੀ। ਜਿਵੇਂ ਇਹ ਪੰਜ ਕਾਮ ਕ੍ਰੋਧ ਨੇ, ਤੇ ਪੰਜ ਹੀ ਸਾਡੇ ਸਰੀਰ ਦੇ ਗਿਆਨ ਇੰਦਰੇ ਨੇ, ਤੇ ਪੰਜ ਹੀ ਸਰੀਰ ਦੇ ਤੱਤ ਨੇ। ਗੱਜ ਕੇ ਆਖੋ ਸਤਨਾਮ ਸ੍ਰੀ। ਇਸ ਕਰਕੇ ਇਹ ਪੰਦਰਾਂ ਨੇ, ਤੇ ਪੰਦਰਾਂ ਦੇ ਵਿੱਚੋਂ ਜਿਹੜੇ ਤੇ ਸਾਡਾ ਕੰਟਰੋਲ ਹੋ ਜਾਂਦਾ ਹੈ, ਸਾਡੀ ਜ਼ਿੰਦਗੀ ਖਤਮ ਕਿਸੇ ਨੂੰ ਨਹੀਂ ਕਰਨਾ। ਸਤਿਗੁਰੂ ਜੀ ਕਹਿੰਦੇ ਇਹ ਗੁਰਬਾਣੀ ਦੇ ਨਾਲ, ਬਾਣੀ ਦੇ ਨਾਲ, ਪਿਆਰ ਦੇ ਨਾਲ, ਸਤ ਸੰਗਤ ਕਰਨ ਦੇ ਨਾਲ ਹਰ ਇੱਕ ਚੀਜ਼ ਦੀ ਸਾਨੂੰ ਪਰਿਭਾਸ਼ਾ ਦਾ ਪਤਾ ਲੱਗਦਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਜੇ ਮੋਹ ਨਾ ਹੋਵੇਗਾ ਪਰਿਵਾਰ ਕਿਵੇਂ ਪਾਲਾਂਗੇ? ਜੇ ਅਸੀਂ ਲੋਭ ਨਾ ਕਰਾਂਗੇ ਲਿਆਵਾਂਗੇ ਕਿਵੇਂ ਟੱਬਰ ਵਾਸਤੇ? ਕਾਮ ਕ੍ਰੋਧ ਨਾ ਕਰਾਂਗੇ ਬੱਚੇ ਕਿਵੇਂ ਕੰਟਰੋਲ 'ਚ ਰਹਿਣਗੇ? ਇੱਕ ਝਿੜਕਦਾ ਦੂਜਾ ਉਹਨੂੰ ਮਾਰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਜਿਨ ਮੋਹਿ ਬ੍ਰਹਮੰਡ ਖੰਡ, ਕਹਿੰਦੇ ਸਾ ਮਾਇਆ ਨਾ ਜਿਹਨੀ ਇਹਨੇ ਦੇਸਾਂ ਵਿਦੇਸਾਂ ਨੂੰ ਆਪਣੇ ਜਕੜ ਦੇ ਵਿੱਚ ਜਕੜਿਆ ਹੋਇਆ ਹੈ। ਤਾਂ ਹੂੰ ਮੈਂ ਪਾਉ, ਤੇ ਸੱਚੇ ਪਾਤਸ਼ਾਹ ਮੈਂ ਵੀ ਉਸੇ ਰਸਤੇ ਪੈ ਗਿਆ।
ਅੱਗੇ ਕੀ ਬੇਨਤੀ ਕਰਦੇ ਨੇ? ਰਾਖ ਲਿਓ ਇਹ ਬਿਖਈ, ਜਿਹਨੂੰ ਆਪਾਂ ਕਹਿੰਦੇ ਬਿਨ ਦੰਤਾਂ ਜਗ ਖਾਇਆ, ਮਾਇਆ ਮਮਤਾ ਮੋਹਣੀ। ਕਹਿੰਦੇ ਜਿਹੜੀ ਇਹ ਮਮਤਾ ਮੋਹਣੀ ਮਾਇਆ ਨਾ, ਇਹਨਾਂ ਬਿਨਾਂ ਦੰਦਾਂ ਤੋਂ ਹੀ ਸੰਸਾਰ ਨੂੰ ਖਾ ਲਿਆ ਹੈ। ਏਤ ਮੋਹ ਡੂਬਾ ਸੰਸਾਰ। ਮੋਹ ਕਰਕੇ ਪਹਿਲਾਂ ਬੇੜਾ ਡੁੱਬਿਆ ਸੀ ਤੇ ਮੋਹ ਕਰਕੇ ਹੁਣ ਤੇਰਾ ਬੇੜਾ ਡੁੱਬਣ ਵਾਲਾ ਹੈ, ਇਸ ਨੂੰ ਬਚਾ ਲਾ। ਗੱਜ ਕੇ ਆਖੋ ਸਤਨਾਮ ਸ੍ਰੀ। ਮਾਨਸ ਮਾਨਖ ਜਨਮ ਬਹੁਰ ਨ ਪਾਵੈ, ਕਿਛ ਉਪਾਉ ਮੁਕਤ ਕਾ ਕਰ ਰੇ। ਜਿਹੜਾ ਮਨੁੱਖਾ ਜਨਮ ਤੈਨੂੰ ਮਿਲਿਆ, ਇਹਦਾ ਕੋਈ ਨਾ ਕੋਈ ਉਪਾਓ ਕਰ ਲਾ। ਜਿਵੇਂ ਆਪਾਂ ਪੰਜਾਬੀ ਦੀ ਕਹਾਵਤ ਹੈ ਕਿ ਡੁੱਲੇ ਹੋਏ ਬੇਰਾਂ ਦਾ ਕੁਛ ਨਹੀਂ ਹੋਇਆ, ਹੁਣ ਵੀ ਚੱਕ ਕੇ ਝੋਲੀ 'ਚ ਪਾ ਲਾ। ਕੀ ਹੋ ਗਿਆ ਜੇ ਬਚਪਨ ਚਲਾ ਗਿਆ, ਜਵਾਨੀ ਚਲੀ ਗਈ। ਕਾਲੀ ਧੌਲੀ ਸਾਹਿਬ ਸਦਾ ਹੈ ਜੇ ਕੋ ਚਿੱਤ ਕਰੇ, ਆਪਣਾ ਲਾਇਆ ਪਿਰ ਮਿਨ ਲਾਗੀ ਜੇ ਲੋਚੈ ਸਭ ਕੋਈ। ਗੱਜ ਕੇ ਆਖੋ ਸਤਨਾਮ ਸ੍ਰੀ। ਛੋੜ ਜਾਏ ਜੋ ਸਗਲ ਕੋ, ਰਾਖ ਲਿਓ ਇਹ ਬਿਖਈ। ਅਰਦਾਸ ਕਰੋ ਸੱਚੇ ਪਾਤਸ਼ਾਹ ਗਰੀਬ ਨਵਾਜ, ਜੀਉ ਆਪਣਾ ਦੇਹੁ ਆਪਣਾ ਨਾਉ, ਮੈਨੂੰ ਆਪਦੇ ਘਰੋਂ ਅਕਲ ਦਿਓ, ਮੱਤ ਦਿਓ, ਤਲੀਮ ਦਿਓ, ਬੁੱਧੀ ਦਿਓ, ਗੁਰਮਤ ਦਿਓ, ਚੰਗੀ ਮੱਤ ਦਿਓ, ਸੋਹਣੀ ਮੱਤ ਦਿਓ ਮੇਰੇ ਮੁਰਾਰੀ, ਤੇ ਮੈਨੂੰ ਇਸ ਮੋਹ ਮਾਇਆ ਦੇ ਵਿੱਚੋਂ, ਇਸ ਸੰਸਾਰ ਦੀ ਦਲਦਲ ਦੇ ਵਿੱਚੋਂ ਜਿਹੜਾ ਇਹ ਮੋਹ ਮਾਇਆ ਦਾ ਤੂਫਾਨ ਆ ਰਿਹਾ ਹੈ, ਤੇ ਕਿਰਪਾ ਕਰਕੇ ਮੈਨੂੰ ਇੱਥੇ ਰੱਖ ਲਓ। ਹਾਂ, ਪਰਿਵਾਰ ਦੇ ਸਾਰੇ ਫਰਜ਼ ਪੂਰੇ ਕਰਨੇ ਨੇ, ਉਹ ਆਪਣਾ ਫਰਜ਼ ਬਣਦਾ ਹੈ। ਆਪਣੇ ਦਾਦੇ ਪੜਦਾਦੇ, ਆਪਣੇ ਪਿਤਾ ਸਾਰੇ ਫਰਜ਼ਾਂ ਨੂੰ ਨਿਭਾ ਕੇ ਗਏ। ਜਦੋਂ ਸ਼ਾਦੀ ਹੋਈ, ਬੱਚੇ ਪੈਦਾ ਕੀਤੇ ਹੈ, ਤੇ ਫਿਰ ਉਹਨਾਂ ਦੀ ਦੇਖਭਾਲ ਕੌਣ ਕਰੂਗਾ? ਸੰਭਾਲ ਕਿਹੜਾ ਕਰੇਗਾ? ਸ਼ਾਦੀ ਕਿਹੜਾ ਕਰੇਗਾ? ਪੜ੍ਹਾਈ ਲਿਖਾਏਗਾ ਕਿਹੜਾ? ਸਾਡਾ ਫਰਜ਼ ਬਣਦਾ ਨਾ, ਉਸ ਫਰਜ਼ ਬਣਦਾ, ਧਿਆਨ ਦੇਣਾ, ਉਹ ਸਾਡਾ ਫਰਜ਼ ਹੈ, ਅਤੀ ਜ਼ਰੂਰੀ ਇਹੀ ਕੰਮ ਹੈ ਜਿੱਥੇ ਬੈਠੇ ਹਾਂ। ਗੱਜ ਕੇ ਆਖੋ ਸਤਨਾਮ ਸ੍ਰੀ। ਉਹ ਫਰਜ਼ ਤਾਂ ਪਸ਼ੂ ਪੰਛੀ ਵੀ ਪੂਰਾ ਪੂਰਾ ਕਰਦੇ ਨੇ। ਜਨਮ ਉਹਨਾਂ ਦਾ ਹੋਇਆ, ਜਨਮ ਸਾਡਾ ਹੋਇਆ, ਸ਼ਾਦੀ ਉਹਨਾਂ ਦੀ ਹੋਈ, ਸਾਡੀ ਵੀ ਹੋਈ, ਸਾਡੀ ਸ਼ਾਦੀ ਹੋਈ, ਉਹਨਾਂ ਦੀ ਵੀ ਹੋਈ। ਅਸੀਂ ਬੱਚੇ ਪੈਦਾ ਕੀਤੇ, ਉਹਨਾਂ ਨੇ ਵੀ ਕੀਤੇ। ਅਸੀਂ ਮੋਹ ਕਰਦੇ, ਉਹ ਵੀ ਕਰਦੇ ਆ। ਅਸੀਂ ਬੱਚਿਆਂ ਦੀ ਖਾਤਰ ਉੱਡਦੇ ਆਂ, ਲੈ ਕੇ ਆਉਣੇ ਆ, ਉਹ ਵੀ ਲੈ ਕੇ ਆਉਂਦੇ ਨੇ। ਕੋਈ ਬੱਚਾ ਮਰ ਜਾਵੇ, ਅਸੀਂ ਰੋਂਦੇ ਆ, ਉਹ ਵੀ ਰੋਂਦੇ ਨੇ। ਤੇ ਫਿਰ ਸਤਿਗੁਰੂ ਜੀ ਕਹਿੰਦੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰੈ ਕਰੈ ਦਿਨ ਰਾਤ। ਹੇ ਇਨਸਾਨ, ਹੇ ਜਗਿਆਸੂ, ਹੇ ਜੀਵ, ਤੇਰੇ ਵਿੱਚ ਤੇ ਪਸ਼ੂਆਂ ਦੇ ਵਿੱਚ ਕੋਈ ਅੰਤਰ ਨਹੀਂ, ਕੋਈ ਫਰਕ ਨਹੀਂ। ਧਿਆਨ ਦੇਣਾ, ਗੱਜ ਕੇ ਆਖੋ ਸਤਨਾਮ ਸ੍ਰੀ। ਆਪਣੇ ਫਰਜ਼ ਪੂਰੇ ਕਰਨੇ ਨੇ, ਇਹ ਆਪਣੇ ਦਾਦੇ ਪੜਦਾਦੇ ਕਰ ਗਏ ਨੇ, ਇਹ ਆਪਣਾ ਹੱਕ ਬਣਦਾ ਹੈ, ਤੇ ਆਪਾਂ ਕੋਈ ਅਹਿਸਾਨ ਨਹੀਂ ਕਰਦੇ। ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਤੁਸੀਂ ਵੀ ਇਨਸਾਨ, ਵਾਹਿਗੁਰੂ ਜਿਹੜਾ ਮਾਂ ਪਿਓ ਬੱਚਿਆਂ ਨੂੰ ਪਾਲਦਾ, ਪਲੋਸਦਾ, ਪੜ੍ਹਾਉਂਦਾ, ਲਿਖਾਉਂਦਾ, ਰੁਤਬੇ ਤੇ ਭੇਜਦਾ, ਦਿਨ ਰਾਤ ਸੌਂਦਾ ਨਹੀਂ, ਉਹਨਾਂ ਦੀ ਚਿੰਤਾ ਫਿਕਰ ਲੱਗਿਆ ਰਹਿੰਦਾ। ਤੇ ਬੱਚਿਆਂ ਦਾ ਵੀ ਫਰਜ਼ ਬਣਦਾ ਹੈ ਕਿ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਰਹਾਉ ਜਾਂ ਤੇ ਨਾਹੀ ਕੋ ਸੁਖੀ। ਇਸ ਮਾਇਆ ਤੋਂ ਦੇਖ ਲਓ ਕੋਈ ਸੁੱਖ ਹੈ? ਕਿਸੇ ਕੋਲੇ ਜਾ ਕੇ ਦੇਖ ਲਓ। ਤਾਂ ਕੈ ਪਾਛੈ ਜਾਓ, ਤੇ ਮੈਂ ਫੇਰ ਉਸ ਮਾਇਆ ਦੇ ਪਿੱਛੇ ਦਿਨ ਰਾਤ ਸਾਰੀ ਜ਼ਿੰਦਗੀ ਦੌੜਦੇ। ਛੋੜ ਜਾਏ ਜੋ ਸਗਲ ਕੋ, ਜਿਹੜਾ ਇਹ ਨਹੀਂ ਪਤਾ ਢਲਦਾ ਪਰਛਾਵਾਂ ਕਦੋਂ ਤਖਤ ਤੇ ਬਿਠਾ ਦੇਣਾ ਤੇ ਕਦੋਂ ਭਿਖਾਰੀ ਬਣਾ ਦੇਣਾ ਮਾਇਆ। ਫਿਰ ਫਿਰ ਲਪਟਾਏ ਤੇ ਫੇਰ ਫੇਰ ਕਿਰਲੀ ਵਾਂਗੂ ਉਹਦੇ ਨਾਲ ਲਪਟੇ ਹੋਏ ਨੇ। ਫਰਜ਼ ਪੂਰਾ ਕਰੋ। ਰਹਾਉ ਕਰੋ ਕਿਰਪਾ ਕਰਨਾ ਪਤੇ, ਹੇ ਦੀਨ ਦਿਆਲ ਪ੍ਰਭੂ ਮਹਾਰਾਜ ਮਿਹਰ ਕਰੋ, ਕਿਰਪਾ ਕਰੋ। ਤੇਰੇ ਹਰ ਗੁਣ ਗਾਓ, ਤੇਰੇ ਦਿਨ ਰਾਤ ਮੈਂ ਗੁਣ ਗਾਵਾਂ। ਨਾਨਕ ਚਾਉ ਦਿਨ ਗੁਣ ਗਾਵਾਂ ਦਿਨ ਰਾਤ, ਤੇਰੇ ਗੁਣ ਦਿਨ ਰਾਤ ਗਾਈ ਜਾਵਾਂ, ਫਰਜ਼ ਆਪਣਾ ਪੂਰਾ ਕਰੀ ਜਾਵਾਂ। ਨਾਨਕ ਕੀ ਪ੍ਰਭ ਬੇਨਤੀ, ਇੱਕ ਮੇਰੀ ਬੇਨਤੀ ਹੈ ਨਾਨਕ ਨਿਮਾਣੇ ਦੀ। ਕਿਹੜੀ? ਸਾਧ ਸੰਗ ਸਮਾਓ, ਸਾਧ ਕੀ ਸੁਧ, ਸ਼ੁੱਧ ਕੀਤੇ ਹੋਏ ਮਨ ਦੀ ਗੁਰੂ ਦੀ ਸਤ ਸੰਗਤ ਵਿੱਚ ਆਵਾਂ ਤੇ ਉਹਦੇ ਵਿੱਚ ਆ ਕੇ ਨਾਮ ਵਿੱਚ ਸਮਾ ਜਾਵਾਂ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰੂ ਮੰਤਰ ਜਪ ਹਉਮੈ ਖੋਈ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਦਾ ਕੋਟੀ ਕੋਟ ਸ਼ੁਕਰਾਨਾ, ਰੋਮ ਰੋਮ ਧੰਨਵਾਦ। ਸੋ ਇੱਕ ਦੋ ਬੇਨਤੀਆਂ ਕਰਦੇ ਹਾਂ ਭਾਈ ਕਿ ਆਪ ਜੀ ਨੂੰ ਪਤਾ ਹੈ ਕਿ ਪੰਜ ਤਰੀਕ ਨੂੰ ਪ੍ਰਭਾਤ ਫੇਰੀਆਂ ਸ਼ੁਰੂ ਹੋ ਜਾਣੀਆਂ ਨੇ ਤੇ ਤਿੰਨ ਪ੍ਰਭਾਤ ਫੇਰੀਆਂ ਬਾਕੀ ਬਚੀਆਂ ਨੇ, ਇੱਕ ਸੱਤ, ਅੱਠ ਤੇ ਇੱਕ ਤੇਰਾਂ ਤਰੀਕ। ਜੋ ਵੀ ਕਿਸੇ ਮਾਈ ਭਾਈ ਨੇ ਆਪਣੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਕਰਾਉਣੀ ਹੈ ਤੇ ਬਾਹਰ ਲਿਖ ਕੇ ਲਾਇਆ ਹੋਇਆ ਹੈ ਤੇ ਪ੍ਰਬੰਧਕਾਂ ਦੇ ਨਾਲ ਤਾਲਮੇਲ ਕਰਕੇ ਫੇਰ ਲਿਖਣੀ ਹੈ। ਤੇ ਇੱਕ ਬੇਨਤੀ ਇਹ ਵੀ ਜ਼ਰੂਰੀ ਹੈ ਕਿ ਦੋ ਪ੍ਰਭਾਤ ਫੇਰੀਆਂ ਨਹੀਂ ਹੋਣੀਆਂ। ਕਿਉਂ? ਕਿਉਂਕਿ ਸਮੇਂ ਦੇ ਵਿੱਚ ਰਹਿ ਕੇ ਆਪਾਂ ਸਮਾਪਤੀ ਕਰਨੀ ਹੁੰਦੀ ਹੈ। ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਪੌਣੇ ਪੰਜ ਵਜੇ ਦੇ ਨਾਲ ਆਪਾਂ ਪ੍ਰਭਾਤ ਫੇਰੀ ਪ੍ਰਾਰੰਭ ਕਰਾਂਗੇ ਤੇ ਪਰਿਵਾਰਾਂ ਸਮੇਤ ਆਪਾਂ ਵੀਹ ਪੱਚੀ ਦਿਨ ਜਿੰਨੇ ਵੀ ਆਪਣੇ ਕੋਲੇ ਹੈਗੇ ਮਨ ਤਨ ਧਨ ਕਰਕੇ ਸੇਵਾ ਕਰਨੀ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਨੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਨਾਲ ਹੀ ਬੇਨਤੀ ਕੀਤੀ ਜਾਂਦੀ ਹੈ ਗੁਰਮੁਖ ਪਰਿਆ ਪਿਆਰੇ ਪਰਿਵਾਰ ਵੱਲੋਂ ਕਿ ਗੁਰੂ ਕੇ ਲੰਗਰ ਚਾਹ ਦੇ ਭੰਡਾਰੇ ਤਿਆਰ ਨੇ, ਸਭ ਮਾਈ ਭਾਈ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਸੋ ਕੱਲ੍ਹ ਦੀ ਦੇਗ ਦੀ ਸੇਵਾ ਭਾਈ ਨੱਥਾ ਸਿੰਘ ਜੀ ਸਿਟੀ ਹੋਮ ਵਾਲੇ, ਭਾਈ ਮੱਖਣ ਸਿੰਘ ਜੀ, ਭਾਈ ਲਾਭ ਸਿੰਘ ਜੀ, ਮਾਸਟਰ ਅਜੀਤਪਾਲ ਸਿੰਘ ਜੀ ਨੈਸ਼ਨਲ ਕਲੋਨੀ ਵਾਲੇ ਤੇ ਭਾਈ ਪਰਮਜੀਤ ਸਿੰਘ ਜੀ। ਫੇਰ ਨੋਟ ਕਰ ਲੈਣਾ, ਭਾਈ ਨੱਥਾ ਸਿੰਘ, ਭਾਈ ਮੱਖਣ ਸਿੰਘ, ਭਾਈ ਲਾਭ ਸਿੰਘ, ਭਾਈ ਅਜੀਤਪਾਲ ਸਿੰਘ ਮਾਸਟਰ ਜੀ, ਪਰਮਜੀਤ ਸਿੰਘ ਜੀ। ਸੋ ਇਹਨਾਂ ਪਰਿਵਾਰਾਂ ਦੀ ਕੱਲ੍ਹ ਨੂੰ ਭਾਈ ਦੇਗ ਦੀ ਸੇਵਾ ਹੈ ਤੇ ਸਮੇਂ ਸਿਰ ਦੇ ਨਾਲ ਤੇ ਨਾਲ ਹੀ।